ਤਨਾਵਰ ਕਿਦੋਂ ਤੋਂ ਇੱਥੇ ਰਹਿ ਰਹੇ ਹੋ ਮੇਰਾ ਨਾਮ ਮਹਿੰਦਰ ਕੌਰ ਹੈ ਮੈਂ ਆਤੇ ਇੱਥੇ ਦੇ ਹੀ ਜੰਪਾਲਾ ਤੇ ਮੈਨੂੰ ਸਾਰਾ ਕੁਝ ਪਤਾ ਹੀ ਹੈ ਸਭ ਕੁਝ ਦੇਖਿਆ ਹੋਣਾ ਤੁਸੀਂ ਲਗਾਤਾਰ ਪਾਣੀ ਆਂਦਾ ਲੱਗ ਪਰ ਹਰ ਸਾਲ ਪਾਣੀ ਆਂਦਾ ਕਿੱਦਾਂ ਦੀ ਜ਼ਿੰਦਗੀ ਹੁੰਦੀ ਉਹ ਦਿਨਾਂ ਚ ਹਰ ਸਾਲ ਪਾਣੀ ਤੇ ਆਂਦਾ ਪਰ ਘਰਾਂ ਦੇ ਅੰਦਰ ਇੰਨਾ ਪਾਣੀ ਨਹੀਂ ਕਰ ਆਇਆ ਜਿੰਨਾ ਇਸ ਵਾਰੀ ਆਇਆ 88 ਚ ਆਇਆ ਸੀ ਉਸ ਤੋਂ ਬਾਅਦ ਹੁਣ ਇੰਨਾ ਪਾਣੀ ਆਇਆ ਸਾਨੂੰ ਵੀ ਉਮੀਦ ਨਹੀਂ ਸੀ ਵੀ ਅੰਦਰਾਂ ਦੇ ਵਿੱਚ ਇੰਨਾ ਨਾ ਪਾਣੀ ਹੋ ਜਾਏਗਾ ਕੀ ਕਿ ਆ ਵੀ ਹੋਏਗਾ ਵੀ ਤੇ ਦੋ ਦੋ ਫੁੱਟ ਤਿੰਨ ਤਿੰਨ ਬਾਹਰ ਹੀ ਫਿਰ ਪੂਗੀ ਚਲ ਜਾਏਗਾ ਜਾਂ ਕਿਤਰਾ ਇਹ ਤੇ ਪਾਣੀ ਬਹੁਤ ਆ ਗਿਆ ਬਹੁਤ ਜ਼ਿਆਦਾ ਪਾਣੀ ਆ ਕੀ ਹਾਲਾਤ ਸੀ ਕਿੰਨਾ ਕ ਸਾਮਾਨ ਖਰਾਬ ਹੋਇਆ ਲੋਕਾਂ ਦਾ ਬਥੇਰਾ ਸਾਮਾਨ ਭੇਜ ਗਿਆ ਸਾਰਾ ਹੀ ਭੇਜ ਗਿਆ ਕਣਕਾਂ ਵੀ ਭੇਜ ਗਈਆਂ ਰਾਈਸ ਵਗੈਰਾ ਸਾਰਾ ਕੁਝ ਭੇਜ ਗਿਆ ਘਰਾਂ ਚ ਕਿੰਨੀ ਕਿੰਨੀ ਗਾਰ ਮਿੱਟੀ ਇਕੱਠੀ ਹੋ ਗਈ ਬੜੀ ਗਾਰ ਹੈ ਹੁਣ ਸਾਡੇ ਕੋਲ ਤੋਂ ਨਿਕਲਣੀ ਵੀ ਨਹੀਂ ਇੰਨੀ ਗਿੱਲੀ ਤੇ ਭਾਰੀ ਤੇ ਲੀਵਰ ਮਿਲਣੀ ਨਹੀਂ ਇਹ ਹੁਣ ਪਤਾ ਨਹੀਂ ਕਿੰਨੇ ਦਿਨਾਂ ਨਾਲ ਬਣਿਆ ਇੱਥੇ ਲਾਈਟ ਵਗਾਰਾ ਤਾਂ ਵੀ ਕੰਦੇ ਇੱਧਰ ਕਰ ਲਾਈਟ ਦਾ ਵੀ ਬੜਾ ਮੁਸ਼ਕਲ ਹੈ ਜੀ ਤਿੰਨ ਤਿੰਨ ਚਾਰ ਚਾਰ ਦਿਨ ਲਾਈਟ ਨਹੀਂ ਆਉਂਦੀ ਬੜਾ ਮੁਸ਼ਕਲ ਹੈ ਗਈਆ ਤੇ ਪਰਸੋਂ ਸੀ ਇਹ ਤੇ ਮੋਟਰ ਲੁਆਈ ਦੀ ਸੀ ਮੋਟਰ ਵੀ ਭej ਗਈ ਹੈ ਪਾਣੀ ਵਿੱਚ ਖਰਾਬ ਹੋ ਗਈ ਆ ਬੋਲੀਏ ਤੁਸੀਂ ਮੈਂ ਕਿ ਪਰਸੋਂ ਹੀ ਆਏਗੇ ਇੱਥੇ ਘਰ ਖੋਲਣ ਆਫਟਰ ਫਲਡਸ ਇੰਨੇ ਦਿਨਾਂ ਬਾਅਦ ਤੇ ਆਇਆ بارش ਆ ਗਈ ਆ ਤੇ ਉਹਦੇ ਬਾਅਦ ਲਾਈਟ ਚਲ ਗਈ ਉਹਦੇ ਬਾਅਦ ਦੀ ਅੱਜ ਤੱਕ ਵੀ ਲਾਈਟ ਨਹੀਂ ਹੈਗੀ ਤਿੰਨ ਦਿਨ ਹੋ ਗਏ ਆ ਆਲਮੋਸਟ ਲਾਈਟ ਗਈ ਨੂੰ ਤੇ ਲਾਈਟ ਨਹੀਂ ਹੈਗੀ ਇੱਥੇ ਹੁਣ ਤੇ ਬਾਕੀ ਇਹ ਹੈ ਕਿ ਜਿਨ੍ਹਾਂ ਨੇ ਫਲਡਸ ਇੱਥੇ ਟਾਈਮ ਕੱਟੇ ਆ ਉਹਨਾਂ ਨਾਲ ਗੱਲ ਕੀਤੀ ਪਰਸੋਂ ਤੇ ਉਹ ਕਹਿੰਦੇ ਕਿ ਬਹੁਤ ਹਾਰ ਟਾਈਮ ਹੈਗਾ ਸ਼ਤਾਂ ਤੇ ਬੈਠੇ ਰਹੇ ਆ ਤੇ ਬਾਥਰੂਮ ਜਾਣ ਦੀ ਬਹੁਤ ਆਕਸੀਗੀ ਉਹਨਾਂ ਨੂੰ ਕਿ ਬਾਥਰੂਮ ਦੀ ਫੈਸਿਲਿਟੀ ਨਹੀਂ ਹੈਗੀ ਕਿਉਂਕਿ ਜਿਹੜਾ ਜਗ੍ਹਾ ਇੰਨਾ ਪਾਣੀ ਹੈ ਤੇ ਤੁਸੀਂ ਬਾਥਰੂਮ ਕਿੱਦਾਂ ਜਾਓਗੇ ਤੇ ਬਹੁਤ ਹਾਰ ਟਾਈਮ ਸੀਗਾ ਬਟ ਇਹਦੇ ਲੱਗਦਾ ਕਿ ਸਰਕਾਰਾਂ ਨੂੰ ਕੁਝ ਕਰਨਾ ਚਾਹੀਦਾ ਹਰ ਸਾਲ ਇੱਥੇ ਬੰਨ ਟੁੱਟ ਜਾਂਦੇ ਆ ਪਾਣੀ ਨਹੀਂ ਸੀ ਰਾਸ਼ਨ ਨਹੀਂ ਸੀ ਬਹੁਤ ਮੁਸ਼ਕਲ ਬਹੁਤ ਔਖਾ ਸੀਗਾ ਲੋਕਾਂ ਦੇ ਛੋਟੇ ਬੱਚੇ ਵੀ ਆ ਪਿੱਛੇ ਘ ਘਾਰ ਆ ਉਹ ਬਾਜੀ ਦੇ ਘਟ ਸਾਰਾ ਪਾਣੀ ਵੜ ਗਿਆ ਉਹਨਾਂ ਲਈ ਗਾਂ ਵੀ ਮਰ ਗਈ ਕਿਉਂਕਿ ਕਹਿੰਦੇ ਕਿ ਡੰਗਰ ਇੱਥੇ ਗੁਰਦੁਆਰਾ ਸਾਹਿਬ ਦੇ ਲੱਗੇ ਆ ਕੇ ਬੰਨੇ ਤੇ ਉਹਨਾਂ ਦੇ ਗਣਾ ਗਣਾ ਤੱਕ ਪਾਣੀ ਸੀ ਤਿੰਨ ਦਿਨੋਂ ਲਗਾਤਾਰ ਪਾਣੀ ਨਹੀਂ ਵਿੱਚ ਰਹੇ ਨਾ ਉਹਨਾਂ ਲਈ ਵੀ ਕੋਈ ਚਾਰਾ ਨਹੀਂ ਸੀਗਾ ਡੰਗਰਾਂ ਦਾ ਵੀ ਇੱਕ ਦੂਜੇ ਦੇ ਕੰਨੇ ਪਰਿਵਾਰਾਂ ਨੇ ਮਦਦ ਕੀਤੀ ਇੱਕ ਦੂਜੇ ਦੀ ਆਪੇ ਹਲ ਕੀਤੀ ਲੋਕੀ ਛੱਤਾਂ ਤੋਂ ਛੱਤ ਨੰਦਾ ਕੋ ਕਿਸੇ ਕੋ ਕੋਈ ਸਮਾਨ ਖਾਂਦਾ ਉਪਰੋਂ ਬਾਰਿਸ਼ ਕੰਦੀ ਬਹੁਤ ਤੇਜ਼ ਸੀਗੀ ਤੇ ਤਰਪਾਲਾਂ ਵੀ ਓਡ-ਓਡ ਜਾਂਦੀਆਂ ਹੈਗੀਆਂ ਤੇ ਉਹਦੇ ਲਈ ਕਿ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਜੇ ਪੱਕਾ ਪੁਲ ਹੁੰਦਾ ਥੱਟ ਲੀਸ ਕੋ ਇੱਥੋਂ ਜਾ ਹੀ ਸਕਦਾ ਪੁਲ ਹੈ ਨਹੀਂ ਇੱਥੇ ਉਹ ਉਹ ਬਹੁਤ ਜਿਹੜਾ ਹੈਗਾ ਮਾਈਨਸ ਪੁਆਇੰਟ ਆ ਇੱਥੋਂ ਦੇ ਪਿੰਡਾਂ ਦਾ ਉਹਨਾਂ ਮੰਡੇ ਅਨਜਨਾ ਵੀ ਸੁੱਕਾ ਹੋ ਜਾਏਗਾ ਜੀ ਕਿਸੇ ਨੂੰ ਮਦਦ ਦੀ ਲੋੜ ਆ ਕੇ ਲੋੜ ਆ ਉਹ ਵੀ ਹਾਂਜੀ ਬਿਲਕੁਲ ਹਾਂਜੀ ਕਿਉਂਕਿ ਜਿੱਦਾਂ ਹੋਣੀ ਆ 7 ਵਜੇ ਬਾਅਦ ਬੇੜੀ ਨਹੀਂ ਪੈਣੀ ਤੇ ਜੇ ਕਿਸੇ ਨੂੰ ਐਮਰਜੈਂਸੀ ਪੈ ਗਈ ਤੇ ਉਹ ਨਾ ਇਧਰ ਆ ਸਕਦਾ ਨਾ ਪਾਰੀ ਸਾਈਡ ਜਾ ਸਕਦਾ ਸਿਰਫ ਇੱਥੇ ਜੋਗਾ ਹੀ ਆ ਜੇ ਮੈਡੀਕਲ ਸਹੂਲਤਾਂ ਦੀ ਫੈਸਿਲਿਟੀਆਂ ਦੀ ਗੱਲ ਕਰੀਏ ਤੇ ਪਿੰਡ 'ਚ ਕਿੰਨੀਆਂ ਤਾਂ ਫੈਸਿਲਿਟੀਆਂ ਦਾ ਸਰਕਾਰ ਉਹ ਲੋਕ ਸੁਗਰਾਵਲੂ ਆਈ ਥਿੰਕ ਇੱਕ ਇੱਕ ਕਲੀਨਿਕ ਹੈਗਾ ਹਰਪਿੰਡ ਦੇ ਵਿੱਚ ਤੇ ਉਹਦੇ ਵਿੱਚ ਲਾਈਕ ਆਉਂਦੇ ਵੀ ਆ ਡਾਕਟਰਸ ਲਾਈਕ ਹੁਣ ਤੱਕ ਕਹਿ ਰਹੇ ਆ ਕਿ ਕਾਫੀ ਡਾਕਟਰ ਪਰ ਉੱਥੇ ਪ੍ਰਾਇਮਰੀ ਟ੍ਰੀਟਮੈਂਟ ਹੀ ਮਿਲ ਸਕਦੇ ਆ ਸਾਰਾ ਪ੍ਰਾਇਮਰੀ ਉਹ ਇੱਕ ਜਣਾ ਹੁੰਦਾ ਐਮਰਜੈਂਸੀ ਆ ਕੁਝ ਵੀ ਆ ਉਹਦੇ ਲਈ ਕੁਝ ਨਹੀਂ ਹੈਗਾ ਤੁਸੀਂ ਇਹ ਕਹੋ ਕਿ ਥੋੜਾ ਬੋਤਾਂ ਤੁਹਾਨੂੰ ਦੇ ਦੇਣਗੇ ਫੋਰ ਟਾਈਮ ਵੀ ਐਜੂਕੇਸ਼ਨ ਦੀ ਗੱਲ ਕਰੀਏ ਤੇ ਸਤ ਪਿੰਡਾਂ 'ਚ ਕੋਈ ਕਾਲਜ ਸਕੂਲ ਹੈਗੇ ਸਕੂਲ ਹੈਗਾ ਕਾਲਜ ਕੋਈ ਨਹੀਂ ਕਾਲਜ ਕੋਈ ਨਹੀਂ ਹੈਗੇ ਮਿਡਲ ਸਕੂਲ ਨੇ ਉਹਦੇ ਬਾਅਦ ਬੱਚਿਆਂ ਨੂੰ ਪੜ੍ਹਨ ਵਾਸਤੇ ਦਰਿਆ ਤੋਂ ਪਾਰੀ ਜਾਣਾ ਪੈਂਦਾ ਮਤਲਬ ਮੁੱਢਲੀ ਸਹੂਲਤਾਂ ਤੋਂ ਵੰਜੇ ਆ ਸਾਰ ਸਾਂਭਿਆ ਰੱਖਿਆ ਆਪਣੇ ਕਿਉਂਕਿ ਅੱਗੇ ਫੈਸਿਲਿਟੀਆਂ ਵੀ ਨਹੀਂ ਹੈਗੀਆਂ ਜੇ ਕੋਈ ਬਿਮਾਰ ਵੀ ਹੋ ਜੇ